ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਅੱਜ ਇਸ ਖਾਸ ਮੁੱਦੇ ਤੇ ਤੁਹਾਡੇ ਨਾਲ ਹਾਜ਼ਰ ਹੋਇਆ। ਪਹਿਲਾਂ ਗੱਲ ਕਰ ਲੈਂਦੇ ਆ ਸਾਹਨੇਵਾਲ ਦੀ। ਸਾਹਨੇਵਾਲ ਦੀ ਜਿਹੜੀ ਪਹਿਚਾਣ ਆ ਸਾਹਨੇਵਾਲ ਚੌਂਕ ਦੇ ਵਿੱਚ ਮੇਨ ਬਣੇ ਹੋਏ ਗੇਟ ਦੀ। ਪਹਿਲਾਂ ਵੀ ਪਿਛਲੇ ਸਮਿਆਂ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ, ਜਿਹੜਾ ਕਿ ਸਾਹਨੇਵਾਲ ਚੌਂਕ ਦੇ ਵਿੱਚ ਮੇਨ ਗੇਟ ਬਣਿਆ, ਜੋ ਕਿ ਇੱਕ ਬਹੁਤ ਵਧੀਆ ਦਿੱਖ ਸੀਗਾ ਕਿ ਜੋ ਵੀ ਲੋਕ ਬਾਹਰੋਂ ਆਉਂਦੇ ਜਾਂਦੇ ਸੀ ਤਾਂ ਜਦੋਂ ਸਾਹਨੇਵਾਲ ਦੀ ਜਿਹੜੀ ਪਹਿਚਾਣ ਜਾਂ ਸਾਹਨੇਵਾਲ ਜਦੋਂ ਉਤਰਦੇ ਸੀ ਤਾਂ ਗੇਟ ਨੂੰ ਦੇਖ ਕੇ ਜਿਹੜੇ ਉਤਰਦੇ ਸੀ, ਪਰ ਉਹ ਗੇਟ ਹੈ ਜਿਹੜਾ ਕਾਫੀ ਵੱਡੇ ਟਰਾਲਿਆਂ ਦੇ ਨਾਲ ਵੱਜ ਕੇ ਜਿਹੜਾ ਕਿ ਕਾਫੀ ਮਤਲਬ ਟੁੱਟ ਵੀ ਗਿਆ ਸੀ, ਤਾਂ ਆਲਾ ਦੁਆਲੇ ਮਤਲਬ ਇਸ ਤਰ੍ਹਾਂ ਦਾ ਹੋਇਆ ਸੀ। ਪਰ ਨਵਾਂ ਗੇਟ ਜਿਹੜੇ ਉਸਾਰੀ ਕੀਤੀ ਗਈ ਸੀ ਪਿਛਲੇ ਸਾਲ, ਇੱਕ ਸਾਲ ਤਕਰੀਬਨ ਹੋਣ ਤੇ ਆ ਰਿਹਾ ਵਾ। ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦਾ ਵਾ ਪਿਛਲੇ ਜਿਹੜੇ ਨਵੇਂ ਬਣੇ ਗੇਟ ਦੀਆਂ, ਜਿਹੜਾ ਕਿ ਤਕਰੀਬਨ ਹਜੇ 11 ਮਹੀਨੇ ਗੇਟ ਨੂੰ ਬਣੇ ਹੋਏ ਹੋਏ ਨੇ, ਜਿਹੜੇ ਕਿ ਉਸ ਗੇਟ ਵਿੱਚ ਤਰੇੜਾਂ ਵੀ ਕਾਫੀ ਆ ਗਈਆਂ ਔਰ ਕਾਫੀ ਜਿਹੜਾ ਗੇਟ ਹੈ ਉਹ ਮਤਲਬ ਨਜ਼ਰ ਆ ਰਿਹਾ ਕਿ ਟੁੱਟਦਾ ਨਜ਼ਰ ਆ ਰਿਹਾ ਵਾ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਗੇਟ ਆ ਜਿਹੜਾ ਪਹਿਲੇ ਹੀ ਤਰ੍ਹਾਂ ਕੁਝ ਵੱਖਰਾ ਹੀ ਬਣਾਇਆ ਗਿਆ। ਕੁਝ ਪ੍ਰਸ਼ਾਸਨ ਲੋਕ ਖੜੇ ਨੇ, ਅਵਤਾਰ ਆਨੰਦਪੁਰ ਵੀ ਵਿਚਕਾਰ ਨੇ ਮੌਜੂਦ ਨੇ। ਕਾਰ ਕੀ ਕੀ ਕਹਿਣਾ ਚਾਹੋਗੇ, ਜਿਹੜਾ ਗੇਟ ਬਣਾਇਆ ਗਿਆ ਵਾ, ਮਤਲਬ ਕਿਸ ਤਰ੍ਹਾਂ ਦੀ ਉਸਾਰੀ ਰਹੀ ਹੈ?
ਦੇਖੋ ਜੀ, ਜਿਹੜਾ ਇਹ ਗੇਟ ਬਣਿਆ, ਇਹਦੀ ਉਸਾਰੀ ਦੇ ਵਿੱਚ ਬਹੁਤ ਜ਼ਿਆਦਾ ਕਮੀਆਂ ਨੇ। ਕਮੀਆਂ ਇਸ ਤਰ੍ਹਾਂ ਨੇ, ਜਿਹੜਾ ਪਹਿਲਾ ਗੇਟ ਸੀ ਤਕਰੀਬਨ 50-52 ਸਾਲ ਉਹ ਖੜਾ ਰਿਹਾ। ਉਦੋਂ ਪਿੱਛੇ ਕਰਨ ਦੀ ਜ਼ਰੂਰਤ ਇਹ ਪੈ ਗਈ ਸੀ, ਟ੍ਰੈਫਿਕ ਪਹਿਲਾਂ ਘੱਟ ਸੀ 50-52 ਸਾਲ ਪਹਿਲਾਂ ਅੱਜ ਤੋਂ। ਹੁਣ ਟ੍ਰੈਫਿਕ ਦਾ ਵਧਣ ਕਰਕੇ ਉਹ ਗੇਟ ਥੋੜ੍ਹੇ ਜਿਹਾ ਮਤਲਬ ਇੱਕ ਟ੍ਰੈਫਿਕ ਨੂੰ ਡਿਸਟਰਬੈਂਸ ਉਹਦੇ ਨਾਲ ਹੋ ਰਹੀ ਸੀ। ਚਲੋ ਗੇਟ ਪਿੱਛੇ ਕਰਨ ਦੀ ਸਕੀਮ ਇਹ ਸੀ ਵੀ ਗੇਟ ਪਿੱਛੇ ਕਰਦੇ ਆ, ਇਹ ਜ਼ਿਆਦਾ ਨਹੀਂ ਤਾਂ ਵੱਧ ਤੋਂ ਵੱਧ 50-60 ਮੀਟਰ ਪਿੱਛੇ ਹੋਣਾ ਪਹਿਲੇ ਗੇਟ ਨਾਲੋਂ। ਪਰ ਜੋ ਇਹਦਾ ਮਟੀਰੀਅਲ ਯੂਜ਼ ਕੀਤਾ ਗਿਆ ਇਹਦੇ ਵਿੱਚ ਆ, ਤੁਸੀਂ ਆਪ ਉੱਪਰ ਤੱਕ ਦੇਖ ਲਓ, ਇਹਦੀਆਂ ਤੇੜਾਂ, ਮਤਲਬ 11 ਮਹੀਨੇ ਵਿੱਚ ਇਹਦੀਆਂ ਤੇੜਾਂ ਆ ਗਈਆਂ। ਜਿਹੜਾ ਪਹਿਲਾ ਪੁਲ, ਪਹਿਲਾ ਗੇਟ 50-52 ਸਾਲ ਖੜਾ ਰਿਹਾ, ਇਹਨੇ ਇੱਕ ਸਾਲ ਵੀ ਨਹੀਂ ਕੱਢਿਆ ਇਸ ਗੱਲ ਦਾ। ਅਸੀਂ ਇਹ ਚਾਹੁੰਦੇ ਹਾਂ ਵੀ ਇਹ ਕਦੇ ਵੀ ਇਹ ਡਿੱਗ ਸਕਦਾ ਇਸ ਹਿਸਾਬ ਨਾਲ, ਆਉਣ ਵਾਲੇ ਰਾਹਗੀਰਾਂ ਦੀ ਕਿਸੇ ਕਿਸੇ ਦੇ ਵੀ ਵੱਡੇ ਹਾਦਸੇ ਦਾ ਕਦੇ ਕਾਰਨ ਬਣ ਸਕਦਾ ਹੈ। ਔਰ ਦੂਸਰੀ ਵੱਡੀ ਗੱਲ ਹੈ, ਇਹ ਜਿਹੜਾ ਗੇਟ ਆ, ਇਹ ਗੇਟ ਗੁਰੂ ਗੋਬਿੰਦ ਸਿੰਘ ਮਾਰਗ ਤੇ ਸਥਿਤ ਸੀ। ਗੁਰੂ ਗੋਬਿੰਦ ਸਿੰਘ ਜਿੱਧਰ ਦੀ ਗੁਰੂ ਗੋਬਿੰਦ ਸਿੰਘ ਜੀ ਗਏ ਨੇ, ਉਹਨੂੰ ਗੁਰੂ ਗੋਬਿੰਦ ਸਿੰਘ ਮਾਰਗ ਕਿਹਾ ਜਾਂਦਾ। ਇਹ ਗੇਟ ਉਹਨਾਂ ਦੀ ਯਾਦ ਵਿੱਚ ਉਸਾਰੇ ਗਏ ਸੀ। ਗਿਆਨੀ ਜੈਲ ਸਿੰਘ ਜੀ ਉਹਨਾਂ ਜਦੋਂ ਆਪਣੇ ਮੁੱਖ ਮੰਤਰੀ ਸੀ ਪੰਜਾਬ ਦੇ, ਉਦੋਂ ਇਹ ਉਸਾਰੇ ਗਏ ਸੀਗੇ। ਪਰ ਉਹਨਾਂ ਨੇ ਸਿਰਫ ਗੁਰੂ ਗੋਬਿੰਦ ਸਿੰਘ ਮਾਰਗ ਨੂੰ ਦਰਸਾਉਣ ਦੇ ਲਈ ਇਹ ਗੇਟ ਬਣਾਏ ਸੀ। ਜਦ ਕਿ ਜਿਹੜਾ ਇਹ ਗੇਟ ਹੈ, ਇਹਦੇ ਉੱਪਰ ਕੁਝ ਨਹੀਂ ਪਤਾ ਲੱਗਦਾ ਵੀ ਇਹ ਗੇਟ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਪਰ ਆ ਜਾਂ ਕਿਸੇ ਆਮ ਪਿੰਡ ਦਾ ਗੇਟ ਆ, ਕਿਉਂਕਿ ਇਹਦੇ ਉੱਪਰ ਨਾ ਕੋਈ ਖੰਡਾ ਸਾਹਿਬ, ਨਾ ਗੁਰੂ ਗੋਬਿੰਦ ਸਿੰਘ ਮਾਰਗ, ਕੁਝ ਨਹੀਂ ਲਿਖਿਆ ਇਹਦੇ ਉੱਪਰ। ਸੋ ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਵੀ ਇਹ ਉਸ ਪਛਾਣ ਨੂੰ ਦਰਸਾਉਂਦਾ ਜਾਂ ਕੋਈ ਆਮ ਕਿਸੇ ਪਿੰਡ ਦਾ ਜਾਂ ਕਿਸੇ ਕਸਬੇ ਦਾ ਇਹ ਗੇਟ ਬਣਿਆ ਹੋਇਆ। ਸੋ ਅਸੀਂ ਇਹ ਗੱਲ ਚਾਹੁੰਦੇ ਹਾਂ, ਪਹਿਲੀ ਗੱਲ ਤਾਂ ਇਹਦੇ ਉੱਪਰ ਉਹ ਕਮੀਆਂ ਨੇ, ਬਹੁਤ ਘਾਟਾਂ ਨੇ, ਇਹਦਾ ਪਤਾ ਨਹੀਂ ਲੱਗਦਾ, ਉਹ ਦਰੁਸਤ ਕੀਤਾ ਜਾਵੇ, ਉਹ ਲਿਖਿਆ ਜਾਵੇ ਇਹਦੇ ਉੱਪਰ। ਦੂਸਰੀ ਗੱਲ ਇਹ ਵੀ ਇਹ ਪੁਲ ਮਤਲਬ ਵਧੀਆ ਮਟੀਰੀਅਲ ਨਹੀਂ ਯੂਜ਼ ਕੀਤਾ ਗਿਆ ਇਹਦੇ ਵਿੱਚ। ਕਦੇ ਵੀ ਮਤਲਬ ਕਹਿਣ ਦਾ ਕੋਈ ਪ੍ਰੋਬਲਮ ਇਹਦੇ ਵਿੱਚ ਆ ਸਕਦੀ ਆ। ਅਸੀਂ ਪ੍ਰਸ਼ਾਸਨ ਤੋਂ, ਜਿਹੜਾ ਵੀ ਸੰਬੰਧਿਤ ਅਧਿਕਾਰੀ ਆ ਜਿਹਦੇ ਅੰਡਰ ਇਹ ਬਣਿਆ ਪੁਲ, ਗੇਟ ਬਣਿਆ, ਅਸੀਂ ਉਹਨਾਂ ਤੋਂ ਇਹ ਗੱਲ ਚਾਹੁੰਦੇ ਆ ਵੀ ਇਹਦੀ ਜ਼ਰੂਰ ਇਹਦੇ ਵੱਲ ਸਾਰ ਲਈ ਜਾਵੇ। ਜਿਹੜਾ ਹੁਣ ਇੱਕ ਸਾਲ ਨਹੀਂ ਕੱਢਿਆ ਤੇ ਬਾਅਦ 'ਚ ਅਸੀਂ ਤਾਂ ਕੀ ਉਮੀਦ ਕਰ ਸਕਦੇ ਹਾਂ ਵੀ ਇਹ ਲੰਬਾ ਟਾਈਮ ਇਹ ਕੱਢ ਦਊਗਾ ਜਾਂ ਲੰਬਾ ਟਾਈਮ ਖੜਾ ਰਹੂਗਾ।
ਤਕਰੀਬਨ ਇੱਕ ਸਾਲ ਹੋ ਗਿਆ ਗੇਟ।
ਤਾਂ ਸਾਨੂੰ ਇਸ ਗੱਲ ਦੀ ਜਿਹੜੇ ਸੰਬੰਧਿਤ ਅਧਿਕਾਰੀ ਨੇ, ਜਿਨ੍ਹਾਂ ਦੇ ਦੇਖ ਰੇਖ ਹੇਠ ਇਹ ਬਣਿਆ, ਉਹਨਾਂ ਤੱਕ ਜ਼ਰੂਰ ਇਹ ਗੱਲ ਸਾਡੀ ਪਹੁੰਚਾਈ ਜਾਵੇ। ਧੰਨਵਾਦ।
ਮਤਲਬ ਤਕਰੀਬਨ ਇੱਕ ਸਾਲ ਹੋਇਆ ਗੇਟ ਬਣੇ ਨੂੰ, ਤਾਂ ਇਸ ਤਰ੍ਹਾਂ ਜਿਹੜੀ ਦਿੱਖ ਆ, ਜਿਹੜੀ ਪਹਿਲਾਂ ਦੇ ਗੇਟ ਦੀ ਦਿੱਖ ਕਿੰਨੀ ਵਧੀਆ ਸੀ ਤਾਂ ਹੁਣ ਕਿਸ ਤਰ੍ਹਾਂ ਦੇ ਆ?
ਬਹੁਤ ਜ਼ਿਆਦਾ ਫਰਕ ਹੈ ਜੀ।
11 ਮਹੀਨੇ ਹੋਏ ਨੇ, ਇੱਕ ਸਾਲ, ਮਤਲਬ ਇੱਕ ਸਾਲ ਵੀ ਪੂਰਾ ਕੰਪਲੀਟ ਨਹੀਂ ਹੋਇਆ। ਪਿਛਲੇ ਸਾਲ ਜੁਲਾਈ 2023 ਦੇ ਵਿੱਚ ਇਹ ਕੰਪਲੀਟ ਹੋਇਆ ਸੀਗਾ ਤੇ ਹੁਣ ਦੇਖ ਲਓ ਇਸ ਟਾਈਮ ਅੱਜ 28 ਜੂਨ 2024 ਆ, ਇੱਕ ਸਾਲ ਵੀ ਇਹਨੂੰ ਪੂਰਾ ਨਹੀਂ ਹਾਲੇ ਤੱਕ ਹੋਇਆ। ਤੇ ਆਪਾਂ ਇਹ ਗੱਲ ਕਿਵੇਂ ਕਹਿ ਦਈਏ ਵੀ ਇਹ ਬਹੁਤ ਲੰਬਾ ਸਮਾਂ ਹੈ? ਇਹਦੀ ਆਪਾਂ ਜਿਹੜੇ ਪਹਿਲੇ ਗੇਟ ਦੇ ਮੁਕਾਬਲੇ, ਜਿਹੜਾ ਪਹਿਲਾ ਗੇਟ ਸੀ ਉਹ 50 52 ਸਾਲ ਖੜਾ ਰਿਹਾ, ਤੇ ਇਹਦੀ ਅਸੀਂ ਕੀ ਉਮੀਦ ਰੱਖ ਸਕਦੇ ਹਾਂ ਵੀ ਇਹ 50 52 ਸਾਲ ਕੱਢ ਦੂਗਾ? ਸਾਨੂੰ ਤਾਂ ਲੱਗਦਾ ਨਹੀਂ ਵੀ 10 ਸਾਲ ਵੀ ਕੱਢੂਗਾ ਇਹ। ਸੋ ਇਸ ਕਰਕੇ ਚਾਹੁੰਦੇ ਆ ਵੀ ਇਹ ਜਿਹੜਾ ਪਹਿਲੀ ਗੱਲ ਤਾਂ ਇੰਨਾ ਪੈਸਾ ਚਾਹੇ ਸਰਕਾਰ ਦਾ ਲਾ ਲਓ ਜਾਂ ਪਬਲਿਕ ਦਾ ਲਾ ਲਓ, ਟੈਕਸ ਦੇ ਰੂਪ 'ਚ ਪੈਸਾ ਗਿਆ ਹੋਇਆ, ਇਹਦੇ ਉੱਪਰ ਇੰਨਾ ਪੈਸਾ ਇਨਵੈਸਟ ਕਰਨ ਦੀ ਕੀ ਲੋੜ ਸੀ? ਗੇਟ ਨੂੰ ਪਹਿਲਾਂ ਢਾਹ ਕੇ ਜੇ ਤੁਸੀਂ ਦੁਬਾਰਾ ਉਹਦੇ ਵਰਗਾ ਬਣਾਉਣਾ ਹੀ ਨਹੀਂ ਸੀ। ਸੋ ਅਸੀਂ ਇਹ ਗੱਲ ਬਿਲਕੁਲ ਮਤਲਬ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਾਂਗੇ ਇਸ ਗੱਲ ਦੀ ਵੀ ਇਹ ਬਹੁਤ ਮਾੜਾ ਮਟੀਰੀਅਲ ਵਰਤਿਆ ਗਿਆ ਔਰ ਮਾੜਾ ਇਹਦੇ ਉੱਪਰ ਮਤਲਬ ਕਿਤੇ ਵੀ ਕਿਤੇ ਮਤਲਬ ਮਾੜਾ ਦੇਖ ਕੇ ਕਿਸੇ ਦਾ ਨੁਕਸਾਨ ਕਰ ਸਕਦਾ ਪੁਲ ਗੇਟ।
ਅਵਤਾਰ ਆਨੰਦਪੁਰ ਜੀ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤੁਸੀਂ, ਆਪਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਗੇਟ ਦੀ ਗੱਲਬਾਤ ਵੀ ਕੀਤੀ ਸੀ। ਪਹਿਲਾਂ ਗੇਟ ਜਿਹੜਾ ਇੱਕ ਬਹੁਤ ਮੂਹਰੇ ਬਣਾਇਆ ਗਿਆ ਸੀ, ਬਹੁਤ ਵਧੀਆ ਦਿੱਖ ਸੀ ਦੇਖਣ ਦੇ ਵਿੱਚ, ਪਰ ਲੇਕਿਨ ਹੁਣ ਉਸ ਨੂੰ ਕਿਉਂਕਿ ਕਾਫੀ ਉਹ ਟਰਾਲਿਆਂ ਦੇ ਨਾਲ ਵੱਜ ਕੇ ਟੁੱਟਦਾ ਰਿਹਾ ਵਾ, ਕਾਫੀ ਉਸਦੀ ਰਿਪੇਅਰ ਵੀ ਕੀਤੀ ਗਈ ਆ, ਫਿਰ ਨਵਾਂ ਬਣਾ ਦਿੱਤਾ ਗਿਆ, ਨਵੀਂ ਉਸਾਰੀ ਕੀਤੀ ਗਈ ਆ। ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ ਜੀ?
ਰਿੰਕੂ, ਪਹਿਲਾਂ ਜਿਹੜਾ ਗੇਟ ਸੀਗਾ, ਜਿੱਦਾਂ ਬਾਈ ਜੀ ਨੇ ਪਹਿਲਾਂ ਦੱਸਿਆ ਵੀ ਉਹ 50 52 ਸਾਲ ਕੱਢ ਗਿਆ। ਹਾਲਾਂਕਿ ਇੱਥੇ ਕੰਟੇਨਰ ਹੱਬ ਆ, ਬੜੇ ਬੜੇ ਕੰਟੇਨਰ ਵੀ ਉਹਦੇ ਵਿੱਚ ਵੱਜਦੇ ਰਹੇ। ਉਹ ਥੋੜਾ ਤਿੜਦਾ ਰਿਹਾ, ਪਰ ਸਰੀਆ ਉਹਦੇ ਤੇ ਬਹੁਤ ਮਜ਼ਬੂਤ ਪਾਇਆ ਸੀ, ਕਿਉਂਕਿ ਜਦੋਂ ਢਾਇਆ ਅਸੀਂ, ਢਾਏ ਹੋਏ ਦੀ ਵੀ ਆਪਾਂ ਲਾਈਵ ਦਿਖਾਏ ਆ ਲੋਕਾਂ ਨੂੰ ਸਾਰਾ, ਉਹ ਬਹੁਤ ਮਜ਼ਬੂਤ ਸੀਗਾ। ਇਹਦੇ ਵਿੱਚ ਪਤਾ ਨਹੀਂ ਅੰਦਰਲੇ ਮਟੀਰੀਅਲ ਦਾ ਪਤਾ ਨਹੀਂ, ਪਰ ਜਿਹੜਾ ਬਾਹਰਲਾ ਮਟੀਰੀਅਲ ਉਹ ਲੋਕਾਂ ਨੂੰ ਦਿਖ ਰਿਹਾ, ਇਹਦੀਆਂ ਤੇੜਾਂ ਆ ਚੁੱਕੀਆਂ ਨੇ, ਟਾਈਲਾਂ ਗਿਰਨ ਲੱਗੀਆਂ ਹੋਈਆਂ ਨੇ। ਪਰ ਮੈਨੂੰ ਇੱਕ ਗੱਲ ਦੀ ਹੈਰਾਨੀ ਇਸ ਕਰਕੇ ਆ ਜਾਂਦੀ ਹੈ, ਕਈ ਵਾਰੀ ਸ਼ਿਕਵਾ ਸ਼ਿਕਾਇਤ ਵੀ ਹੁੰਦੀ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਰਹੀਆਂ, ਅਕਾਲੀ ਦਲ ਦੀ ਸਰਕਾਰ ਰਹੀ, ਉਦੋਂ ਅਸੀਂ ਬੜੇ ਤਰਲੇ ਕੱਢ ਕੇ ਹਟ ਗਏ, ਲਾਈਵ ਕਰਕੇ ਹਟ ਗਏ, ਨਿਊਜ਼ਾਂ ਪਾ ਪਾ ਕੇ ਹਟ ਗਏ, ਉਦੋਂ ਉਹ ਗੇਟ ਉੱਥੋਂ ਚੱਕਿਆ ਨਹੀਂ। ਪਹਿਲਾਂ ਤਾਂ ਉਹਦੇ ਚੱਕਣ ਦੀ ਸਮੱਸਿਆ ਰਹੀ। ਜਦੋਂ ਇਹ ਚੱਕਿਆ ਗਿਆ, ਇਹ ਦਿਨ ਰਾਤ ਲਾ ਕੇ ਠੇਕੇਦਾਰਾਂ ਨੇ ਬਣਾਤਾ ਥੋੜੇ ਦਿਨਾਂ ਦੇ ਵਿੱਚ ਹੀ। ਇਹਨੂੰ ਅਜੇ ਪੂਰਾ ਇੱਕ ਸਾਲ ਨਹੀਂ ਹੋਇਆ, ਪਰ ਇਹ ਸਾਰੇ ਪਾਸੇ ਤਿੜ ਗਿਆ। ਇਹਦੀਆਂ ਟਾਈਲਾਂ ਬੜੇ ਬੜੀਆਂ ਨੇ, ਕਿਲੋ ਕਿਲੋ ਦੀਆਂ ਟਾਈਲਾਂ ਨੇ, ਵੀ ਜੇ ਕਿਤੇ ਉੱਤੋਂ ਗਿਰ ਕੇ ਜਿਵੇਂ ਤਿੜ ਗਈਆਂ, ਉੱਤੋਂ ਗਿਰ ਗਈਆਂ, ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ। ਪਰ ਚਾਹੀਦਾ ਕੀ ਆ, ਇੱਥੋਂ ਦੇ ਜਿਹੜੇ ਕੌਂਸਲਰ ਸਾਬਕਾ ਨੇ, ਹੁਣ ਨੇ, ਆਉਣ ਵਾਲੇ ਹੋਣਗੇ, ਜਾਂ ਇੱਥੋਂ ਦੀ ਪ੍ਰਸ਼ਾਸਨਿਕ ਅਧਿਕਾਰੀ ਨੇ, ਜਾਂ ਸੰਬੰਧਿਤ ਮਹਿਕਮਾ ਜਾਂ ਸਰਕਾਰ ਆ, ਉਹਨਾਂ ਨੂੰ ਇਹ ਜ਼ਰੂਰ ਧਿਆਨ ਹਿੱਤ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੀ ਬਹੁਤ ਮਾੜੀ ਕੰਡੀਸ਼ਨ ਹੈ ਗੇਟ ਦੀ। ਇਹਨੂੰ ਲੋਕਾਂ ਦੀ ਮੰਗ ਆ ਵੀ ਇਹਨੂੰ ਉਹੀ ਟਾਈਲਿੰਗ ਜਿਹੜੀ ਗੁਰੂ ਗੋਬਿੰਦ ਸਿੰਘ ਮਾਰਗ ਦੇ ਪੂਰੇ ਪੰਜਾਬ ਦੇ ਨਕਸ਼ੇ ਦੇ ਉੱਤੇ ਜਿਹੜੇ ਗੇਟ ਬਣੇ ਹੋਏ ਨੇ, ਉਹੀ ਦਿੱਖ ਹੋਣੀ ਚਾਹੀਦੀ ਆ।
ਉਸ ਵਕਤ ਵੀ ਮੌਕੇ ਤੇ ਗੱਲ ਕੀਤੀ ਗਈ ਸੀ ਕਿ ਜਿਹੜਾ ਇਹ ਗੇਟ ਆ ਡਿਟੋ ਬਣਾਇਆ ਜਾਏਗਾ, ਸੇਮ ਗੇਟ ਬਣਾਇਆ ਜਾਏਗਾ। ਉਸ ਵਕਤ ਵੀ ਕਾਫੀ ਜਿਹੜੀ ਚਰਚਾ ਦੇ ਵਿੱਚ ਰਿਹਾ ਵਾ।
ਪਰ ਲੋਕਾਂ ਨੇ ਧਿਆਨ ਨਹੀਂ ਦਿੱਤਾ, ਕਿਉਂਕਿ ਮੈਂ ਤਾਂ ਇੱਥੇ ਇੱਕੋ ਹੀ ਗੱਲ ਜਾਣਦਾ ਵੀ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਭਾਵੇਂ ਕੌਂਸਲਰਾਂ ਦੀਆਂ ਵੋਟਾਂ ਦੇ ਉੱਤੇ 67 ਲੱਖ ਰੁਪਈਆ ਖਰਚ ਆ ਜਾਂਦਾ, ਪਰ ਜਦੋਂ ਮੁੱਦਿਆਂ ਦੀ ਗੱਲ ਹੁੰਦੀ ਆ ਫੇਰ ਕੋਈ ਇੱਥੇ ਸਮਝ ਨਹੀਂ ਆਉਂਦੀ ਵੀ ਉਹ ਲੋਕ ਕਿਉਂ ਪਰੇ ਹੋ ਜਾਂਦੇ ਆ। ਕਿਉਂਕਿ ਜਿਹੜਾ ਹਾਈਵੇ ਨਿਕਲਿਆ, ਇਹਦੇ ਜਿੱਥੇ ਜਿੱਥੇ ਪੁਲਾਂ ਦੀ ਲੋੜ ਸੀਗੀ, ਲੋਕਾਂ ਨੇ ਅਥਾਰਟੀ ਦੇ ਅੱਗੇ ਕੋਈ ਡਿਮਾਂਡ ਨਹੀਂ ਰੱਖੀ। ਬੜੀ ਦੂਰ ਦੂਰ ਸਾਡੇ ਕੱਟ ਬਣੇ ਹੋਏ ਨੇ, ਪਰ ਜਦੋਂ ਇਹ ਗੇਟ ਵੀ ਬਣਿਆ, ਇੱਥੇ ਕਿਸੇ ਨੇ ਆ ਕੇ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਵੀ ਕਿਹੜਾ ਮਟੀਰੀਅਲ ਲਾ ਰਹੇ ਹੋ, ਇਹਦੀ ਕੀ ਦਿੱਖ ਆ, ਉਦੋਂ ਹੀ ਰੋਕਿਆ ਜਾ ਸਕਦਾ ਸੀ। ਜਿਹੜੀਆਂ ਆਹ ਟਾਈਲਾਂ ਲੱਗੀਆਂ ਨੇ, ਉਹ ਵੀ ਟਾਈਲਾਂ ਮੰਗਾ ਕੇ ਲਾਈਆਂ ਜਾ ਸਕਦੀਆਂ ਸੀ, ਪਰ ਨਹੀਂ, ਉਹਨਾਂ ਨੇ ਕੰਮ ਨਿਬੇੜਨ ਦੀ ਕੀਤੀ। ਲੋਕਾਂ ਨੇ ਕਿਹਾ, ਲੋਕਾਂ ਦਾ ਮਤਲਬ ਹੁੰਦਾ ਹੀ ਆ ਵੀ ਆਪਾਂ ਕੀ ਲੈਣਾ। ਹੁਣ ਅਸੀਂ ਵੀ ਤਾਂ ਆਪਾਂ ਸਾਰੇ ਪੱਤਰਕਾਰ ਹੀ ਆ, ਸਾਡਾ ਕੰਮ ਤਾਂ ਰੌਲਾ ਪਾਉਣਾ ਹੀ ਆ, ਅਸੀਂ ਬਣਾ ਤਾਂ ਨਹੀਂ ਸਕਦੇ ਕੁਛ। ਸਾਡਾ ਕੰਮ ਆ ਰੌਲਾ ਪਾਉਣਾ। ਅਸੀਂ ਪਹਿਲਾਂ ਵੀ ਰੌਲਾ ਪਾਇਆ, ਪਰ ਹੁਣ ਵੀ ਰੌਲਾ ਪਾਉਂਦੇ ਆ ਵੀ ਜਿਹੜਾ ਇਹ ਗੇਟ ਆ, ਇਹ ਸੰਬੰਧਿਤ ਜਿਹੜੇ ਵੀ ਮਹਿਕਮੇ ਨਾਲ ਇਹਦੇ ਹੈਗੇ ਆ ਜਾਂ ਜਿਹੜੇ ਠੇਕੇਦਾਰਾਂ ਨੇ ਜਿਨ੍ਹਾਂ ਨੇ ਘਟੀਆ ਮਟੀਰੀਅਲ ਲਾਇਆ, ਲੋਕਾਂ ਦੀ ਮੰਗ ਆ, ਅਸੀਂ ਆਪਣੇ ਕੋਲੋਂ ਨਹੀਂ ਕਹਿੰਦੇ, ਲੋਕਾਂ ਦੀ ਮੰਗ ਆ ਕਿ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਔਰ ਟਾਇਲ ਆ ਜਿਹੜੀ ਉਹੀ ਲੱਗਣੀ ਚਾਹੀਦੀ ਆ। ਕਿਉਂਕਿ ਜੇ ਸਾਹਨੇਵਾਲ ਦੀ ਪਹਿਚਾਣ ਗੁਰੂ ਗੋਬਿੰਦ ਸਿੰਘ ਮਾਰਗ ਕਰਕੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਆ। ਕਿਉਂਕਿ ਜੇ ਸਾਹਨੇਵਾਲ ਪਰਲੇ ਪਾਸੇ ਦੇਖੀਏ ਗੁਰਦੁਆਰਾ ਘੇਰਾ ਸਾਹਿਬ, ਗੁਰਦੁਆਰਾ ਦਮਦਮਾ ਸਾਹਿਬ, ਇੱਧਰ ਦੇਖਦੇ ਆ ਅਨੰਦਪੁਰ ਗੁਰਦੁਆਰਾ ਸ਼੍ਰੀ ਰੇਰੂ ਸਾਹਿਬ, ਇੱਥੋਂ ਹੁੰਦੇ ਮਹਾਰਾਜ ਟਿੱਬਾ ਸਾਹਿਬ, ਗੁਰਦੁਆਰਾ ਸੋਮਾਸਰ, ਫਿਰ ਇੱਥੋਂ ਆਲਮਗੀਰ, ਰਾਏਕੋਟ, ਦੱਖਣ ਦੇ ਨੰਦੇੜ ਵੱਲ ਨੂੰ ਮਹਾਰਾਜ ਇਸੇ ਰਸਤੇ ਤੋਂ ਗੁਜ਼ਰੇ ਨੇ। ਪਰ ਬੜੀ ਸਾਨੂੰ ਇਹ ਗੱਲ ਕਹਿੰਦੇ ਨੂੰ ਬੜਾ ਮਹਿਸੂਸ ਹੁੰਦਾ ਵੀ ਜਿਵੇਂ ਕਿਸੇ ਪਿੰਡ ਦੇ ਕਿਸੇ ਵਧੀਆ ਅਮੀਰ ਪਿੰਡ ਨੇ ਬਣਵਾਇਆ ਹੋਵੇ ਗੇਟ। ਇਹ ਆ, ਇਹ ਲੋਕਾਂ ਦੇ ਟੈਕਸ ਦਾ ਪੈਸਾ ਆ ਤੇ ਇਹਨੂੰ ਉਹੀ ਦਿੱਖ ਕਿਉਂ ਨਹੀਂ ਦਿੱਤੀ ਗਈ, ਕਿਉਂ ਨਹੀਂ ਬਣਾਇਆ ਜਾ ਰਿਹਾ? ਕਿਉਂਕਿ ਜਦੋਂ ਲੋਕਾਂ ਦਾ ਪੈਸਾ ਆ ਤੇ ਠੇਕੇਦਾਰਾਂ ਨੇ ਆਪਣੀਆਂ ਜੇਬਾਂ ਭਰ ਲਈਆਂ ਤੇ ਜਿਹੜੇ ਵੀ ਇੱਥੇ ਸੰਬੰਧਿਤ ਬੰਦੇ ਨੇ ਇਹ ਘਟੀਆ ਮਟੀਰੀਅਲ ਲਾ ਕੇ ਇਹਨੂੰ ਖੜਾ ਕਰ ਗਏ ਬਸ। ਕਿਉਂਕਿ ਲੋਕਾਂ ਦੀ ਮੰਗ ਆ ਵੀ ਇਹਨੂੰ ਉਹੀ ਦਿੱਖ ਦਿੱਤੀ ਜਾਵੇ ਵੀ ਜੇਕਰ ਇਹ ਨਹੀਂ ਕੁਝ ਸਮੇਂ ਦੇ ਵਿੱਚ ਕਿਸੇ ਨੇ ਇਹਦੇ ਵੱਲ ਧਿਆਨ ਦਿੱਤਾ ਤਾਂ ਇਹਦੀ ਜਿਹੜੀ ਲੋਕ ਆ, ਮੈਨੂੰ ਲੱਗਦਾ ਇੱਥੋਂ ਮੂਵਮੈਂਟ ਤੇਜ਼ ਕਰ ਦੇਣਗੇ।
ਦੇਖਣ ਯੋਗ ਗੱਲ ਇਹ ਹੈ ਕਿ ਮਤਲਬ ਜਿਹੜੇ ਇਸ ਤਰ੍ਹਾਂ ਦੇ ਗੇਟ ਮਤਲਬ ਉਸ ਸਮੇਂ ਦੇ ਹਿਸਾਬ ਨਾਲ ਪਹਿਲਾਂ ਪੰਜ ਗੇਟ ਬਣਾਏ ਗਏ ਸੀ ਤੇ ਅੱਜ ਉਹ ਵੀ ਉਸੇ ਤਰ੍ਹਾਂ ਮੌਜੂਦ ਨੇ, ਪਰ ਸਾਹਨੇਵਾਲ ਦੇ ਵਿੱਚ ਇਸ ਤਰ੍ਹਾਂ ਦਾ ਕੀ ਮਤਲਬ ਜਿਹੜੇ
ਗੱਲ ਉਹੀ ਆ ਗਈ ਨਾ ਵੀ ਪਹਿਲਾ ਗੇਟ ਸੀਗਾ ਆਪਣਾ ਮੇਨ ਚੌਂਕ ਦੇ ਵਿੱਚ ਆ ਗਿਆ ਸੀ, ਲੋਕਾਂ ਨੇ ਬੜੀ ਤਰਲੇ, ਮੈਂ ਤੁਹਾਨੂੰ ਦੱਸੀ ਤੇ ਜਾਂਦਾ ਵੀ ਬੜੇ ਲਾਈਵ ਕੀਤੇ, ਬੜੀਆਂ ਫੋਟੋਆਂ ਵੇਚਣਾ, ਤਸਵੀਰਾਂ ਲਾਈਆਂ, ਚਲੋ ਧਿਆਨ ਚ ਆਇਆ। ਪਰ ਹੁਣ ਵੀ ਇਹ ਗੇਟ ਦੀ ਜਿਹੜੀ ਕੰਡੀਸ਼ਨ ਆ, ਆਪਾਂ ਤਾਂ ਆਪਣਾ ਮੇਨ ਫੋਕਸ ਤਾਂ ਉਹਦੇ ਤੇ ਵੀ ਇਹ ਤਿੜ ਚੁੱਕਿਆ ਸਾਰਾ ਆਲੇ ਦੁਆਲਿਓਂ, ਠੀਕ ਆ, ਥੋੜਾ ਉੱਚਾ ਬਣ ਗਿਆ ਪਰ ਤਿੜ ਚੁੱਕਿਆ। ਲੋਕਾਂ ਦੀ ਮੰਗ ਆ ਵੀ ਉਹੀ ਗੇਟ ਹੋਣਾ ਚਾਹੀਦਾ, ਉਹੀ ਦਿੱਖ ਹੋਣਾ ਚਾਹੀਦਾ, ਕਿਉਂਕਿ ਆ ਸਾਹਮਣੇ ਆਪਣੇ ਜੀਟੀ ਰੋਡ ਆ, ਸ਼ੇਰ ਸ਼ਾਹ ਸੂਰੀ ਮਾਰਗ ਆ, ਦਿੱਲੀ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਦਿੱਲੀ। ਮਤਲਬ ਜਿਹੜੇ ਇੱਥੋਂ ਬੱਸਾਂ 'ਤੇ ਲੋਕ ਗੁਜ਼ਰਦੇ ਆ ਤਾਂ ਉਹਨਾਂ ਨੂੰ ਪਹਿਚਾਣ ਕਿਸੇ ਨਗਰ ਦੀ ਗੇਟ ਕਰਕੇ ਆ। ਇਹ ਹਰੇਕ ਪਿੰਡ ਦੇ ਵਿੱਚ ਥੋੜੀ ਆ ਜਾਂ ਹਰੇਕ ਸ਼ਹਿਰ ਦੇ ਵਿੱਚ, ਇਹ ਤਾਂ ਕਿਤੇ ਕਿਤੇ ਆ, ਭਾਗਾਂ ਵਾਲਾ ਸਮਾਂ ਜਿੱਥੇ ਇਹ ਗੇਟ ਬਣੇ ਨੇ। ਅਸੀਂ ਸਾਹਨੇਵਾਲ ਦੇ ਲੋਕ ਜਾਂ ਸਾਡੇ ਇਰਦ ਗਿਰਦ ਆਸ-ਪਾਸ ਦੇ ਭਾਗਾਂ ਵਾਲੇ ਨੇ ਜਿੱਥੇ ਇਹ ਗੇਟ ਬਣਿਆ, ਇਹਦੀ ਪਹਿਚਾਣ ਬਣੀ ਆ। ਪਰ ਹੁਣ ਮਸਲਾ ਤਾਂ ਇਹ ਆ ਵੀ ਸੰਬੰਧਿਤ ਲੋਕਾਂ ਨੂੰ, ਸੰਬੰਧਿਤ ਸਰਕਾਰ ਨੂੰ, ਸੰਬੰਧਿਤ ਅਧਿਕਾਰੀਆਂ ਨੂੰ, ਜਿਹੜੇ ਇਹਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਧਿਆਨ ਦੇਣ ਦੀ ਲੋੜ ਆ। ਉਹਨਾਂ ਨੂੰ ਇਹਦੀ ਦੁਬਾਰਾ ਤੋਂ ਜਿਹੜਾ ਮਟੀਰੀਅਲ ਆ ਇਹ ਪੱਟ ਕੇ ਦੁਬਾਰਾ ਲਾਇਆ ਜਾਣਾ ਚਾਹੀਦਾ ਔਰ ਉਹੀ ਦਿੱਖ ਦੇਣੀ ਚਾਹੀਦੀ ਹੈ ਗੇਟ ਨੂੰ।
ਸੋ ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੈ, ਮੈਂ ਇੱਕ ਨਾਲ ਵੀ ਦੱਸ ਦਿੰਦਾ ਕਿ ਤੁਹਾਨੂੰ ਪਹਿਲਾਂ ਵਾਲੇ ਗੇਟ ਦੀਆਂ ਤਸਵੀਰਾਂ ਵੀ ਦਿਖਾਵਾਂਗਾ ਤੇ ਹੁਣ ਵਾਲੇ ਗੇਟ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਗੇਟ ਬਣਾਇਆ ਗਿਆ। ਜਦੋਂ ਗੇਟ ਨੂੰ ਤਕਰੀਬਨ 11 ਮਹੀਨੇ ਹੀ ਹੋਏ ਨੇ ਇਸ ਗੇਟ ਬਣੇ ਨੂੰ, ਜਿਹੜੀਆਂ ਉਹਦੀਆਂ ਟਾਈਲਾਂ ਜੋ ਤਰੇੜਾਂ ਵੀ ਆ ਗਈਆਂ, ਲੇਕਿਨ ਉਸ ਵਕਤ ਮੌਕੇ ਦੇ ਜੋ ਲੋਕ ਸੀ ਤਾਂ ਉਸ ਵਕਤ ਇਹ ਕਿਹਾ ਜਾਂਦਾ ਸੀ ਕਿ ਇਸ ਨੂੰ ਵਧੀਆ ਇੱਕ ਦ੍ਰਿਸ਼ ਦਿਆ ਜਾਏਗਾ, ਕਿ ਲਾਈਟਿੰਗ ਵਧੀਆ ਕੀਤੀ ਜਾਏਗੀ, ਇਸ ਨੂੰ ਵਧੀਆ ਤਰੀਕੇ ਨਾਲ ਵਧੀਆ ਬਣਾਇਆ ਜਾਏਗਾ ਤਾਂ ਕਿ ਜੋ
ਲਾਈਟਾਂ ਦੇ ਨਿਸ਼ਾਨ ਛੱਡੇ ਗਏ ਆ, ਪਾਣੀ ਦੀ ਨਿਕਾਸੀ ਵਾਲਾ ਕੋਈ ਨਹੀਂ ਵੀ ਉੱਤੇ ਕਿਵੇਂ ਆ ਪਾਣੀ ਖੜਦਾ ਜਾਂ ਕੀ ਆ। ਆਹ ਲਾਈਟਾਂ ਦਾ ਕੋਈ ਲਾਈਟ ਨਹੀਂ ਲੱਗੀ ਹੋਈ, ਇੱਥੇ ਹਨੇਰਾ ਨੇ। ਉੱਥੇ ਜਿਹਾ ਲਾਈਟਾਂ ਨੇ, ਨਗਰ ਪੰਚਾਇਤ ਦੀਆਂ ਲਾਈਟਾਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ, ਪਰ ਜਿਹੜੀਆਂ ਉੱਥੇ ਲੱਗਣੀਆਂ। ਇਹਦੀ ਇੱਕ ਘਟੀਆ ਮਟੀਰੀਅਲ ਦੀ ਤੁਹਾਨੂੰ ਤਸਵੀਰਾਂ ਦਿਖਾਉਣੇ ਆ, ਆਜੋ। ਆਹ ਦੇਖੋ, ਇਹਦੀਆਂ ਟਾਈਲਾਂ ਨੇ ਜਿਹੜੀਆਂ ਇਹ ਗਿਰ ਚੁੱਕੀਆਂ ਨੇ। ਆਹ ਇਹਦੀ ਕੰਡੀਸ਼ਨ ਦੇਖ ਲਓ, ਇਹ ਥੱਲੇ ਤੁਰਨਾ ਸ਼ੁਰੂ ਹੋ ਗਿਆ, ਇਹ ਉੱਪਰ ਤੱਕ ਜਾਏਗਾ। ਇਹ ਮੇਰੇ ਖਿਆਲ 2-2.5 ਕਿਲੋ ਦੀ ਟਾਇਲ ਆ ਵੀ ਜੇ ਉੱਤੋਂ ਗਿਰ ਕੇ ਕਿਸੇ ਦੇ ਵੀ ਲੱਗੀ, ਕਿਸੇ ਦਾ ਵੀ ਜਾਨੀ ਨੁਕਸਾਨ, ਜਾਨੀ ਮਾਲੀ ਨੁਕਸਾਨ ਹੋ ਸਕਦਾ। ਫੜੀ ਪਤਾ ਨਹੀਂ, ਇੱਕ ਮਿੰਟ। ਆਹ ਇਹਦੀਆਂ ਆਲੇ ਦੁਆਲੇ ਦੀਆਂ ਬੈਕ ਆਹ ਜਿਹੜੀਆਂ ਨੇ ਉਹ ਆਹ ਟਾਇਲ ਦਿਖਾ ਜਾਣ, ਆਹ ਇਦਾਂ ਦੀਆਂ ਉਧਰਲੇ ਪਾਸੇ ਵੀ ਗਿਰੀਆਂ ਪਈਆਂ ਨੇ ਸਾਰੀਆਂ। ਸੋ ਇਸ ਕਰਕੇ ਲੋਕਾਂ ਦੀ ਮੰਗ ਆ ਵੀ ਇਹ ਜਿਹੜੀਆਂ ਇਹ ਬਣਿਆ ਹੋਇਆ ਗੇਟ ਆ, ਇਹ ਦੁਬਾਰਾ ਟੁੱਟਣਾ ਸ਼ੁਰੂ ਹੋ ਗਿਆ। ਸੋ ਲੋਕਾਂ ਦੀ ਪੁਰਜੋਰ ਬੇਨਤੀ ਆ ਸੰਬੰਧਿਤ ਮਹਿਕਮਿਆਂ ਨੂੰ, ਸਰਕਾਰ ਨੂੰ ਕਿ ਕਿਸੇ ਸਮੇਂ ਵੀ ਇਹਦੇ ਤੇ ਕੋਈ ਨਾ ਕੋਈ ਐਸਾ ਹੈਪਨ ਨਾ ਹੋ ਜਾਏ ਵੀ ਤਾਂ ਜੋ ਬਾਅਦ ਚ ਪਛਤਾਉਣਾ ਪਵੇ। ਇਸ ਕਰਕੇ ਉਹੀ ਦਿੱਖ ਹੋਣੀ ਚਾਹੀਦੀ ਆ, ਉਹੀ ਗੇਟ ਹੋਣਾ ਚਾਹੀਦਾ। ਘਟੀਆ ਮਟੀਰੀਅਲ ਜਿਹੜਾ ਲਾਇਆ ਵਾ ਤਾਂ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ, ਆਪਾਂ ਗੱਲਬਾਤ ਜਿਸ ਤਰ੍ਹਾਂ ਕੀਤੀ ਹੈ ਕਿ ਅਵਤਾਰ ਆਨੰਦਪੁਰੀ ਸਾਡੇ ਨਾਲ ਜੁੜੇ ਸੀਗੇ। ਆਪਾਂ ਗੇਟ ਜਿਹੜੇ ਮੈਂ ਤੁਹਾਨੂੰ ਦਿਖਾ ਚੁੱਕਿਆ ਕਿ ਪਹਿਲਾਂ ਜਿਹੜੇ ਗੇਟ ਦੀਆਂ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ, ਹੁਣ ਗੇਟ ਦੇ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਟੁੱਟਿਆ ਪਿਆ ਵਾ। ਗੇਟ ਦੇ ਜਿਹੜੇ ਪਲੇਟਾਂ ਲਾਈਆਂ ਉਹ ਵੀ ਕਾਫੀ ਜਿਹੜੀਆਂ ਤਰੇੜਾਂ ਆ ਚੁੱਕੀਆਂ ਨੇ। ਹੋਰ ਵੀ ਜਿਹੜੀਆਂ ਲਾਈਟਿੰਗ ਹੈ, ਇਸ ਵਿੱਚ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਨਹੀਂ ਕੀਤਾ ਗਿਆ। ਇਸ ਦੇ ਨਾਲ ਨਾਲ ਜਿਹੜਾ ਕਿ ਪਹਿਲਾਂ ਵਾਲਾ ਗੇਟ ਸੀ, ਉਹਦੇ ਵਿੱਚ ਖੰਡਾ ਸਾਹਿਬ ਔਰ ਇੱਕ ਲਿਖਿਆ ਹੋਇਆ ਸੀ ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਾਰਗ, ਜੋ ਕਿ ਇਸ ਮਾਰਗ ਨੂੰ ਦਰਸਾਉਂਦਾ ਕਿ ਸਾਹਿਬ ਸ੍ਰੀ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਮਾਰਗ ਦੇ ਵਿੱਚ ਦੇ ਨਿਕਲੇ ਤਾਂ ਇਸ ਜਿਹੜਾ ਗੇਟ ਸੀ ਇਸ ਤਰੀਕੇ ਨਾਲ ਜਿਹੜਾ ਪਹਿਚਾਣ ਸੀ ਸਾਹਨੇਵਾਲ ਦੀ। ਤੇ ਇਸੇ ਤਰ੍ਹਾਂ ਹੀ ਹੋਰ ਅਸੀਂ ਮੁੱਦੇ ਤੇ ਲਾਈਵ ਹੋਵਾਂਗੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਕੈਮਰਾਮੈਨ ਗੁਰਚਰਨ ਟਿੱਬਾ ਦੇ ਨਾਲ।